ਲਾਈਵ ਹੋਣ ਵਾਲੀ।
ਉਹ ਤੁਰ ਕੇ ਹਸਪੀਟਲ ਅੰਦਰ ਗਈ, ਗੁੜੀਆ ਹੱਸ ਕੇ ਗਈ ਹੈ, ਸਾਰਿਆਂ ਨੇ ਸ਼ਗਨ ਦੇ ਕੇ ਉਹਨੂੰ ਤੋਰਿਆ ਹੈ ਤੇ ਇਹਨਾਂ ਨੇ ਉਹਦੀ ਡੈੱਡ ਬੋਡੀ ਦੇ ਕੇ ਤੋਰਿਆ। How shameful, ਕਿੰਨੀ ਸ਼ਰਮਨਾਕ ਗੱਲ ਹੈ।
ਸਾਬਣ ਲੈਣ ਭੇਜਤਾ ਪ੍ਰਾਹੁਣੇ ਨੂੰ ਵੀ ਤੁਸੀਂ ਹੱਥ ਧੋਣ ਵਾਸਤੇ ਸਾਬਣ ਲਿਆਓ। ਅੰਦਰੋਂ ਕੁੰਡੀ ਕਾਂਡੀ ਲਾਏ, ਜਦੋਂ ਇਹ ਸਾਬਣ ਲੈ ਕੇ ਆਏ ਤੇ ਬਾਹਰੋਂ ਜਦੋਂ ਟੀਕਾ ਟੂਕਾ ਲਾਇਆ ਉਹਨਾਂ ਨੇ, ਕੁੜੀ ਦੀ ਆਵਾਜ਼ ਆਈ, ਚੀਕ ਮਾਰੀ ਕੁੜੀ ਨੇ।
ਇੰਨੀ ਵੱਡੀ ਅਣਗਹਿਲੀ ਕਰਨ ਕਰਕੇ ਉਹ ਬੱਚੀ ਅੱਜ ਸੰਸਾਰ ਵਿੱਚ ਨਹੀਂ ਰਹੀ। ਜਿੱਥੇ ਅਸੀਂ ਖੁਸ਼ੀਆਂ ਮਨਾਉਣੀਆਂ ਸੀਗੀਆਂ, ਅੱਜ ਐਡਾ ਵੱਡਾ ਦੁੱਖ ਅਸੀਂ ਮਨਾ ਰਹੇ ਹਾਂ।
ਸਪਨਾ ਦੇ ਪਿਤਾ ਜਿਹੜਾ ਕਿਸ਼ੋਰ ਕੁਮਾਰ ਜੀ ਨੇ, ਉਹਨਾਂ ਵੱਲੋਂ ਦਰਖਾਸਤ ਲੈ ਲਈ ਹੈ ਤੇ ਹੁਣ ਅਸੀਂ ਇਹਨਾਂ ਦਾ ਪੋਸਟਮਾਰਟਮ ਕਰਵਾ ਰਹੇ ਹਾਂ ਬੋਰਡ ਬਿਠਾ ਕੇ, ਤੇ ਜਾਂ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਏਗੀ, ਉਸ ਤੋਂ ਬਾਅਦ ਦੇਖਿਆ ਜਾਏਗਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਇੱਕ ਗਰਭਵਤੀ ਔਰਤ ਦੀ ਬੱਚੇ ਦੇ ਜਨਮ ਸਮੇਂ ਹਸਪਤਾਲ ਦੇ ਵਿੱਚ ਮੌਤ ਹੋ ਗਈ। ਪਰਿਵਾਰ ਵਾਲਿਆਂ ਨੇ ਕਿਹਾ ਕਿ ਉਹ ਚੰਗੀ ਭਲੀ ਹੱਸਦੀ ਸ਼ਗਨ ਦੇ ਕੇ ਪਰਿਵਾਰ ਨੇ ਤੋਰੀ ਹੈ ਤੇ ਹਸਪਤਾਲ ਨੇ ਕੁਝ ਮਿੰਟਾਂ ਬਾਅਦ ਹੀ ਉਸ ਦੀ ਲਾਸ਼ ਉਹਨਾਂ ਦੇ ਸਪੁਰਦ ਕਰ ਦਿੱਤੀ ਹੈ। ਪਰਿਵਾਰ ਵਾਲਿਆਂ ਨੇ ਪੂਰੇ ਸ਼ਹਿਰ ਦੇ ਵਿੱਚ ਹੰਗਾਮਾ ਕੀਤਾ, ਸੜਕਾਂ ਤੇ ਰੋਸ ਮਾਰਚ ਕੀਤਾ, ਕੋਤਵਾਲੀ ਘੇਰੀ ਤੇ ਫਿਰ ਹਸਪਤਾਲ ਅੱਗੇ ਧਰਨਾ ਦਿੱਤਾ ਤੇ ਮੰਗ ਕੀਤੀ ਕਿ ਜਿੰਨੀ ਦੇਰ ਕੋਈ ਠੋਸ ਕਾਰਵਾਈ ਨਹੀਂ ਹੁੰਦੀ, ਓਨਾ ਚਿਰ ਉਹ ਧਰਨਾ ਨਹੀਂ ਚੁੱਕਣਗੇ। ਪਰਿਵਾਰ ਵਾਲਿਆਂ ਨੇ ਦੱਸਿਆ ਕਿ 1 ਸਾਲ ਪਹਿਲਾਂ ਉਸ ਦੀ ਸ਼ਾਦੀ ਹੋਈ ਸੀ ਤੇ ਹੁਣ ਦਾਦਾ ਦਾਦੀ, ਨਾਨਾ ਨਾਨੀ ਘਰੇ ਖੁਸ਼ੀਆਂ ਉਡੀਕ ਰਹੇ ਸੀ, ਸਾਰਾ ਪਰਿਵਾਰ ਖੁਸ਼ੀਆਂ ਉਡੀਕ ਰਿਹਾ ਸੀ, ਪਰ ਖਬਰ ਇੰਨੀ ਬੁਰੀ ਆਈ ਕਿ ਸਾਰਾ ਪਰਿਵਾਰ ਇਸ ਵੇਲੇ ਸਦਮੇ 'ਚ ਚਲਾ ਗਿਆ। ਪਰਿਵਾਰ ਵਾਲਿਆਂ ਨੇ ਇਲਜ਼ਾਮ ਲਾਇਆ ਕਿ ਇਹ ਸਭ ਕੁਝ ਡਾਕਟਰ ਦੀ ਕਥਿਤ ਲਾਪਰਵਾਹੀ ਕਰਕੇ ਹੋਇਆ ਤੇ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਇਸ ਸਾਰੇ ਮਾਮਲੇ ਦੇ ਵਿੱਚ ਡੀਐਸਪੀ Faridkot ਸਰਦਾਰ ਤਰਲੋਚਨ ਸਿੰਘ ਨੇ ਦੱਸਿਆ ਕਿ ਡਾਕਟਰਾਂ ਦਾ ਬੋਰਡ ਬਣਾ ਕੇ ਲਾਸ਼ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਤੇ ਜਿਹੜੀ ਵੀ ਰਿਪੋਰਟ ਆਊਗੀ, ਉਹਦੇ ਮੁਤਾਬਕ ਉਹ ਕਾਨੂੰਨੀ ਕਾਰਵਾਈ ਕਰ ਦੇਣਗੇ। ਇਸ ਘਟਨਾ ਸੰਬੰਧੀ ਜਦੋਂ ਹਸਪਤਾਲ ਦੇ ਪ੍ਰਬੰਧਕਾਂ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹ ਹਸਪਤਾਲ ਦੇ ਵਿੱਚ ਮੌਜੂਦ ਨਹੀਂ ਸੀ ਤੇ ਫੋਨ ਉਹਨਾਂ ਨੇ ਚੁੱਕਿਆ ਨਹੀਂ, ਇਸ ਕਰਕੇ ਉਹਨਾਂ ਦਾ ਪੱਖ ਇਸ ਖਬਰ ਦੇ ਵਿੱਚ ਨਹੀਂ ਲਿਆ ਜਾ ਸਕਿਆ।
ਉਹ ਬੱਚੀ ਜਿਹਦਾ 1 ਸਾਲ ਪਹਿਲਾਂ ਲਾਡ ਨਾਲ ਪਾਪਾ ਨੇ ਵਿਆਹ ਕੀਤਾ ਸੀ, ਮੰਮਾ ਨੇ ਵਿਆਹ ਕੀਤਾ ਸੀਗਾ, ਨਾਨਾ ਨਾਨੀ ਉਡੀਕ ਕਰ ਰਹੇ ਸੀਗੇ ਵੀ ਸਾਡੇ ਘਰੇ ਖੁਸ਼ੀਆਂ ਆਉਣਗੀਆਂ, ਦਾਦਾ ਦਾਦੀ ਉਡੀਕ ਕਰ ਰਹੇ ਸੀਗੇ। ਬਿਲਕੁਲ ਡੇ 1 ਤੋਂ ਉਸ ਬੱਚੀ ਦਾ ਇਲਾਜ, ਉਸਦੇ ਬੱਚੇ ਦਾ, ਹੋਣ ਵਾਲੇ ਬੱਚੇ ਦਾ ਇਲਾਜ ਇਸ ਹਸਪੀਟਲ ਤੋਂ ਹੋ ਰਿਹਾ ਸੀਗਾ, ਪਰ ਇਹਨਾਂ ਦੇ ਦੱਸੇ ਅਨੁਸਾਰ ਉਹਨਾਂ ਨੂੰ ਅੱਜ ਡਿਲੀਵਰੀ ਡੇਟ ਦਿੱਤੀ ਗਈ ਸੀ। ਪਰ ਇਹ ਬੜੇ ਦੁੱਖ ਦੀ ਗੱਲ ਹੈ ਵੀ ਇੰਨੀ ਵੱਡੀ ਅਣਗਹਿਲੀ ਕਰਨ ਕਰਕੇ ਉਹ ਬੱਚੀ ਅੱਜ ਸੰਸਾਰ ਵਿੱਚ ਨਹੀਂ ਰਹੀ। ਜਿੱਥੇ ਅਸੀਂ ਖੁਸ਼ੀਆਂ ਮਨਾਉਣੀਆਂ ਸੀਗੀਆਂ, ਅੱਜ ਐਡਾ ਵੱਡਾ ਦੁੱਖ ਅਸੀਂ ਮਨਾ ਰਹੇ ਹਾਂ ਔਰ ਅਸੀਂ ਪੂਰਾ ਰਿਕੁਐਸਟ ਕਰਦੇ ਸਾਰੇ ਪ੍ਰਸ਼ਾਸਨ ਨੂੰ, ਪੁਲਿਸ ਐਡਮਿਨਿਸਟ੍ਰੇਸ਼ਨ ਨੂੰ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਔਰ ਸਾਰੇ ਸਮਾਜ ਨੂੰ ਵੀ ਆ ਕੇ ਅਸੀਂ ਇਸ ਤਰ੍ਹਾਂ ਦੀ ਅਣਗਹਿਲੀ ਦੇ ਖਿਲਾਫ ਪੁਰਜੋਰ ਪ੍ਰਦਰਸ਼ਨ ਕਰੀਏ ਤਾਂ ਕਿ ਹੋਰ ਕੋਈ ਡਾਕਟਰ ਜਾਂ ਖਾਸ ਕਰਕੇ ਇਸ ਤਰ੍ਹਾਂ ਦੇ ਗੰਦੇ ਡਾਕਟਰ ਜਿਹੜੇ ਆ ਉਹ।
ਤੁਹਾਡਾ ਕੀ ਮੰਨਣਾ ਹੈ ਕਿ ਇਲਾਜ ਦੌਰਾਨ ਹੀ ਅਣਗਹਿਲੀ ਹੋਈ ਹੈ ਉੱਥੇ ਚੱਲਦੀ ਹੈ?
Definitely sir, by 11 AM she was absolutely right.
ਇਲਾਜ ਦੌਰਾਨ।
ਉਹ ਤੁਰ ਕੇ ਹਸਪੀਟਲ ਅੰਦਰ ਗਈ, ਗੁੜੀਆ ਹੱਸ ਕੇ ਗਈ ਹੈ, ਸਾਰਿਆਂ ਨੇ ਸ਼ਗਨ ਦੇ ਕੇ ਉਹਨੂੰ ਤੋਰਿਆ ਹੈ ਤੇ ਇਹਨਾਂ ਨੇ ਉਹਦੀ ਡੈੱਡ ਬੋਡੀ ਦੇ ਕੇ ਤੋਰਿਆ। How shameful, ਕਿੰਨੀ ਸ਼ਰਮਨਾਕ ਗੱਲ ਹੈ।
ਸੁਬਾਹ ਇਹ ਹਸਬੰਡ ਵਾਈਫ ਆਏ ਆ, ਸੁਬਾਹ 9 ਵਜੇ ਆਏ ਆ ਇਹ। ਇਹਨਾਂ ਨੂੰ ਬੁਲਾਇਆ ਗਿਆ ਸੀ ਵੀ ਸੁਬਾਹ ਹੋ ਸਕਦਾ ਸੀ ਆਪਰੇਸ਼ਨ ਹੀ ਕਰਦੀ ਇਹਨਾਂ ਦਾ।
ਤੇ ਉਸ ਤੋਂ ਬਾਅਦ ਇਹਨਾਂ ਨੇ ਬੇਟੀ ਦਾ ਵੈਸੇ ਸੁਬਾਹ ਫੋਨ ਵੀ ਆਇਆ ਸੀ ਮੈਨੂੰ, ਪਾਪਾ ਕਹਿੰਦੇ ਅੱਜ ਹਸਪੀਟਲ ਜਾਣਾ। ਤੇ ਮੈਂ ਕਿਹਾ ਚਲੋ ਮੈਂ ਆ ਜਾਊਂਗਾ, ਕੋਈ ਗੱਲ ਨਹੀਂ, ਤੇਰੀ ਮੰਮੀ ਆ ਜਾਏਗੀ ਉੱਥੇ ਨਾਲ ਹੀ ਤੇਰੇ। ਹੋਰ ਇਹਨਾਂ ਦੇ ਵੀ ਘਰਦੇ ਆ ਗਏ ਸੀਗੇ ਵੈਸੇ ਨਾਲ, ਵਧੀਆ, ਕੋਈ ਉਹੋ ਜਿਹੀ ਪ੍ਰੋਬਲਮ ਨਹੀਂ ਸੀ। ਤੇ ਮੈਨੂੰ ਫੋਨ ਆਇਆ ਇਹਨਾਂ ਦਾ ਕੋਈ 11:30 ਵਜੇ, 11 ਕੁ ਵਜੇ ਫੋਨ ਆਇਆ, ਕਹਿੰਦੇ ਵੀ ਐ ਕਰਕੇ ਨਾ ਮੈਨੂੰ ਲੱਗਦਾ ਤਬੀਅਤ ਠੀਕ ਨਹੀਂ ਹੈ ਇਹਨਾਂ ਦੇ ਪ੍ਰਾਹੁਣੇ ਦੇ ਵੱਡੇ ਭਾਈ ਸਾਹਿਬ ਦਾ। ਤੇ ਮੈਂ ਵੀ ਚਲੋ ਆ ਗਿਆ, ਮੈਂ ਕਿਹਾ ਚਲੋ ਕੋਈ ਨਹੀਂ ਆ ਜਾਂਦਾ ਮੈਂ। ਮੈਂ ਆ ਕੇ ਦੇਖਿਆ ਚਿਹਰਾ ਕੁੜੀ ਦਾ ਨੀਲਾ ਹੋਇਆ ਪਿਆ ਸੀਗਾ, ਖੂਨ ਇੱਧਰੋਂ ਦੀ, ਜੀਭ ਦੰਦ ਥੱਲੇ ਆਈ ਹੋਈ ਸੀ। ਫਿਰ ਮੈਂ ਇਹਨਾਂ ਨੂੰ ਲੜਿਆ, ਮੈਂ ਕਿਹਾ ਆ ਕੇ, ਮੈਂ ਕਿਹਾ ਰੋਣ ਪਿੱਟਣ ਚ ਆਪਾਂ ਟਾਈਮ ਨਾ ਖਰਾਬ ਕਰੀਏ, ਜੋ ਕੀ ਹੋਇਆ ਕੀ ਨਹੀਂ ਆਪਾਂ ਅਸਲ 'ਚ ਪਤਾ ਹੋਣਾ ਚਾਹੀਦਾ।
ਜਦੋਂ ਐਡਮਿਟ ਕਰਾਇਆ ਗਿਆ ਸੀ, ਕਿਉਂਕਿ ਡਾਕਟਰ ਸਾਹਿਬ ਵੱਲੋਂ ਦੱਸਿਆ ਗਿਆ ਸੀ ਵੀ ਆਪਰੇਸ਼ਨ ਦੌਰਾਨ ਕੋਈ ਦਿੱਕਤ ਆ ਸਕਦੀ ਹੈ ਜਾਂ ਪਹਿਲਾਂ ਕੋਈ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਹੈ?
ਉਪਰੇ ਡਾਕਟਰ ਡੂਕਟਰ ਨਾ ਕੋਈ ਉਹਨਾਂ ਨੇ ਗੱਲ ਨਹੀਂ ਕੀਤੀ ਜੀ। ਉਹਨਾਂ ਨੇ ਇੱਕ ਕਿੱਟ ਜਿਹੀ ਮੰਗਾਈ ਸੀਗੀ, ਇੱਕ ਤਾਂ ਉਹ ਪਿਸ਼ਾਬ ਵਾਲੀ ਉਹ ਲਾਈ ਸੀਗੀ ਤੇ ਉਹ ਸਾਬਣ ਲੈਣ ਭੇਜਤਾ ਪ੍ਰਾਹੁਣੇ ਨੂੰ ਵੀ ਤੁਸੀਂ ਹੱਥ ਧੋਣ ਵਾਸਤੇ ਸਾਬਣ ਲਿਆਓ। ਅੰਦਰੋਂ ਕੁੰਡੀ ਕਾਂਡੀ ਲਾਏ, ਜਦੋਂ ਇਹ ਸਾਬਣ ਲੈ ਕੇ ਆਏ ਤੇ ਬਾਹਰੋਂ ਜਦੋਂ ਟੀਕਾ ਟੂਕਾ ਲਾਇਆ ਉਹਨਾਂ ਨੇ, ਕੁੜੀ ਦੀ ਆਵਾਜ਼ ਆਈ, ਚੀਕ ਮਾਰੀ ਕੁੜੀ ਨੇ, ਇਹ ਘਬਰਾ ਗਏ।
ਜਦੋਂ ਡੈਥ ਹੁੰਦੀ ਹੈ।
ਇੱਕ ਸਪਨਾ ਨਾਂ ਦੀ ਲੜਕੀ ਜਿਹਦੀ ਉਮਰ ਕਰੀਬ ਕੋਈ 22-23 ਸਾਲ ਹੈ ਤੇ ਇਹ ਮੈਰਿਡ ਸੀ, ਬਲਵੀਰ ਬਸਤੀ ਰਹਿ ਰਹੇ ਸੀ ਤੇ ਇਹ ਪ੍ਰੈਗਨੈਂਟ ਸੀ, 9 ਮੰਥ ਦੇ ਵਿੱਚ ਸੀ ਤੇ ਅੱਜ ਡਿਲੀਵਰੀ ਵਾਸਤੇ ਉੱਥੇ ਪਹੁੰਚੇ ਨੇ। ਤੇ ਜਦੋਂ ਇਹਨਾਂ ਦਾ ਟ੍ਰੀਟਮੈਂਟ ਸੀ, ਉਹ ਪ੍ਰੀਤ ਹਸਪਤਾਲ ਜਿਹੜਾ ਸਾਡੇ ਤਲਵੰਡੀ ਰੋਡ ਤੇ ਆ, ਉੱਥੇ ਇਹਨਾਂ ਦਾ ਟ੍ਰੀਟਮੈਂਟ ਚੱਲਦਾ ਸੀ ਤੇ ਜਦੋਂ ਡਿਲੀਵਰੀ ਦੌਰਾਨ ਸ਼ੁਰੂ ਕੀਤੀ ਹੈ ਤਾਂ ਉਸ ਟਾਈਮ ਤੇ ਐਕਸਪਾਇਰ ਹੋ ਜਾਂਦੀ ਹੈ, ਇਹਨੂੰ ਡੈਥ ਹੋ ਜਾਂਦੀ ਹੈ ਇਸ ਲੜਕੀ ਦੀ। ਜਿਹੜੇ ਘਰ ਵਾਲਿਆਂ ਦਾ, ਫੈਮਿਲੀ ਦਾ ਜਾਂ ਇਹਨਾਂ ਦਾ ਇਲਜ਼ਾਮ ਹੈ ਵੀ ਇਹ ਬਿਲਕੁਲ ਸਹੀ ਸਲਾਮਤ ਤੰਦਰੁਸਤ ਹਾਲਤ ਵਿੱਚ ਘਰੋਂ ਚੱਲ ਕੇ ਆਈ ਸੀ, ਇਹ ਡਾਕਟਰਾਂ ਦੀ ਲਾਪਰਵਾਹੀ ਕਰਕੇ ਜਿਹੜਾ ਇਹ ਹਾਦਸਾ ਜਾਂ ਇਹ ਡੈਥ ਹੋਈ ਹੈ। ਤੇ ਉਸ ਦੌਰਾਨ ਜਿਹੜੇ ਪਬਲਿਕ ਨੂੰ ਜਾਂ ਇਹਨਾਂ ਦੇ ਜਿਹੜੇ ਰਿਸ਼ਤੇਦਾਰ ਨੇ ਜਾਂ ਇਹਨਾਂ ਦੇ ਸਹਿਯੋਗੀ ਨੇ, ਉਹਨਾਂ ਨੂੰ ਇਸ ਚੀਜ਼ ਦਾ ਗੁੱਸਾ ਹੈ ਵੀ ਡਾਕਟਰਾਂ ਤੇ ਬਣਦੀ ਕਾਰਵਾਈ ਕੀਤੀ ਜਾਏ, ਕਿਉਂਕਿ ਜਿਹੜਾ ਇਹਦੇ ਵਿੱਚ ਲਾਪਰਵਾਹੀ ਵਰਤੀ ਗਈ। ਹਾਂ, ਹੁਣ ਅਸੀਂ ਇਹਨਾਂ ਵੱਲੋਂ ਜਿਹੜੇ ਇਹਨਾਂ ਦੇ ਸਪਨਾ ਦੇ ਪਿਤਾ ਜਿਹੜਾ ਕਿਸ਼ੋਰ ਕੁਮਾਰ ਜੀ ਨੇ, ਉਹਨਾਂ ਵੱਲੋਂ ਦਰਖਾਸਤ ਲੈ ਲਈ ਹੈ ਤੇ ਹੁਣ ਅਸੀਂ ਇਹਨਾਂ ਦਾ ਪੋਸਟਮਾਰਟਮ ਕਰਵਾ ਰਹੇ ਹਾਂ ਬੋਰਡ ਬਿਠਾ ਕੇ, ਤੇ ਜਾਂ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਏਗੀ ਉਸ ਤੋਂ ਬਾਅਦ ਦੇਖਿਆ ਜਾਏਗਾ ਵੀ ਜੇਕਰ ਕੋਈ ਇਹੋ ਜਿਹਾ ਡਾਕਟਰ ਵੱਲੋਂ ਕੋਈ ਲਾਪਰਵਾਹੀ ਜਾਂ ਕੋਈ ਵੀ ਪਾਈ ਜਾਂਦੀ ਆਉਂਦੀ ਹੈ ਤਾਂ ਜਿਹੜੀ ਕਾਨੂੰਨ ਬਣਦੀ ਕਾਰਵਾਈ ਕੀਤੀ।